ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪਰਮੇਸ਼ਵਰ ਦਾ ਪਵਿੱਤਰ ਕਲਾਮ ਤੁਹਾਡੇ ਸਭਨਾਂ ਦੇ ਲਈ ਲੈ ਕੇ ਆਇਆ ਤਾਂ ਕਿ ਅਸੀਂ ਪਰਮੇਸ਼ਵਰ ਦੇ ਕੋਲੋਂ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਪਾਈਏ। ਵਚਨ ਕਹਿੰਦਾ, ਹੇ ਸੋਣ ਵਾਲਿਆ ਜਾਗ, ਜਿਹੜਾ ਤੂੰ ਨਸ਼ਿਆਂ 'ਚ ਸੁੱਤਾ ਪਿਆ ਵਾ, ਬਿਮਾਰੀਆਂ ਵਿੱਚ ਸੁੱਤਾ ਪਿਆ, ਕਰਜ਼ਿਆਂ ਵਿੱਚ ਸੁੱਤਾ ਪਿਆ ਵਾ, ਜਾਗ ਅਤੇ ਮੁਰਦਿਆਂ ਵਿੱਚੋਂ ਜੀ ਉੱਠ। ਜਿਹੜਾ ਪਾਪ 'ਚ ਉਹ ਮੁਰਦੇ ਦੀ ਦਸ਼ਾ ਦੇ ਵਿੱਚ ਆ। ਵਚਨ ਕਹਿੰਦਾ ਮੁਰਦਿਆਂ ਦੇ ਵਿੱਚੋਂ ਉੱਠ ਤਾਂ ਮਸੀਹ ਤੇਰੇ ਉੱਤੇ ਚਮਕੇਗਾ। ਯਾਨੀ ਕਿ ਮਸੀਹ ਸਾਡੇ ਉੱਤੇ ਚਮਕਣਾ ਚਾਹੁੰਦਾ, ਰੋਸ਼ਨ ਹੋਣਾ ਚਾਹੁੰਦਾ। ਸੋ ਚੌਕਸੀ ਨਾਲ ਵੇਖੋ ਭਾਈ, ਕੀਕਰ ਚੱਲਦੇ ਹੋ, ਨਿਰਬੁੱਧਾਂ ਵਾਂਗੂ ਨਹੀਂ, ਸਗੋਂ ਬੁੱਧਵਾਨਾਂ ਵਾਂਗੂ ਚੱਲੋ। ਹਾਲੇਲੂਇਆ। ਬੁੱਧਵਾਨਾਂ ਵਾਂਗੂ ਚੱਲੋ, ਕਿਉਂਕਿ ਦਿਨ ਬੁਰੇ ਆ। ਸਮੇਂ ਨੂੰ ਲਾਭਦਾਇਕ ਜਾਣੋ, ਕਿਉਂਕਿ ਦਿਨ ਬੁਰੇ ਆ। ਸੋ ਸਾਰਿਆਂ